ਮਤਲਬ ਇਹਦਾ ਰੇਟ ਇੰਨਾ ਕੁ ਜਾਇਜ਼ ਦੇ ਦਾਂਗੇ, ਕਸਟਮਰ ਆਸੇ-ਪਾਸੇ ਕਿਤੇ ਟਰਾਈ ਕਰ ਲਈ, ਇਹਦੇ ਨਾਲ ਦੀ ਚੀਜ਼ ਮੈਂ ਇਹਦਾ ਰੇਟ ਤਾਂ ਛੱਡੋ, ਇਹਦੇ ਨਾਲ ਦੀ ਚੀਜ਼ ਵੀ ਨਹੀਂ ਮਿਲਣੀ।
ਇਹ ਕੀ?
ਕੋਈ ਪੈਂਤੀ ਸੌ ਰੁਪਏ ਦਾ ਬੈੱਡ ਆ ਸਿਰਫ।
ਲੈ, ਪੈਂਤੀ ਸੌ ਰੁਪਏ ਦਾ ਤਾਂ ਨਾ ਬਾਈ, ਜੇ ਆਪਾਂ ਕਹਿ ਦਈਏ ਦੋ ਮੰਜੇ ਲੈ ਕੇ ਆਉਣੇ ਆ ਤਾਂ ਆਪਾਂ ਨੂੰ ਬਾਜ਼ਾਰ 'ਚ ਮੰਜੇ ਨਹੀਂ ਮਿਲਦੇ, ਬਾਈ ਬੈੱਡ ਦੇ ਦੂ। ਪੈਂਤੀ ਸੌ ਰੁਪਏ ਦਾ ਸੈੱਟ ਹੈ ਬਾਈ ਕਹਿੰਦਾ।
ਟੇਬਲ ਵੀ ਬਣ ਜੂ।
ਸਟੱਡੀ ਟੇਬਲ ਵੀ ਬਣ ਜੂਗਾ।
ਹਾਂ, ਤੇ ਇਹਨੂੰ ਫੋਲਡ ਏਰੀਆ ਵੀ ਘੱਟ ਜੂ, ਫੋਲਡੇਬਲ ਹੈ।
ਹੂੰ, ਤੇ ਇਹਦਾ ਕੀ?
ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਈ ਸਟੱਡੀ ਟੇਬਲ ਆ ਗਈ।
ਠੀਕ ਹੈ ਜੀ।
ਅਲੱਗ-ਅਲੱਗ ਰੇਟ ਦਾ ਹੀ, ਹਜ਼ਾਰ ਰੁਪਏ ਤੋਂ ਸਟੱਡੀ ਟੇਬਲ ਆਪਣੇ ਕੋਲ ਸਟਾਰਟ ਹੋ ਜਾਣਾ ਜੀ।
ਹਜ਼ਾਰ ਰੁਪਏ ਤੋਂ?
ਹਾਂ ਜੀ।
ਠੀਕ ਹੈ।
ਨੌ ਸੌ ਨੜਿੰਨਵੇਂ ਰੁਪਏ ਤੋਂ। ਤੇ ਬਾਕੀ ਆਪਣੇ ਕੋਲ ਆ ਗਈ ਸਾਰੀ ਚੇਅਰ।
ਸ਼ਹਿਰ ਬੁਢਲਾਡੇ ਅੱਜ ਦੋਸਤੋ ਬਾਈ ਰਵੀ ਹੋਰਿਆਂ ਦੇ ਸਟੋਰ ਤੇ ਗਏ ਆ, ਡਿਸਕਾਊਂਟ ਸਟੋਰ, ਡਿਸਕਾਊਂਟ ਸਟੋਰ ਬੁਢਲਾਡੇ ਪਹੁੰਚੇ ਆ। ਇਹ ਤੋਂ ਸਸਤਾ ਕੋਈ ਸਮਾਨ ਤੁਹਾਨੂੰ ਦੇ ਨਹੀਂ ਸਕਦਾ। ਏਸੀ ਦੇਖ ਲਓ ਵੀਰੇ, ਇਨਵਰਟਰ ਏਸੀ ਗੋਦਰੇਜ ਦੇ ਫੁੱਲ ਡਿਸਕਾਊਂਟ ਤੇ। ਬਾਈ ਕਹਿੰਦਾ ਕਿਸੇ ਨੇ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰਨਾ ਤਾਂ ਬਾਈ ਹੋਰਿਆਂ ਦੀ ਫੈਕਟਰੀ 'ਚ ਅੱਜ ਪਹੁੰਚੇ ਆ। ਜਮਾ ਹੋਲਸੇਲ ਰੇਟ ਤੇ ਬਾਈ ਹੋਰੇ ਸਮਾਨ ਦੇ ਰਹੇ ਆ। ਡਾਈਨਿੰਗ ਟੇਬਲ ਛੇ ਚੇਅਰਾਂ ਵਾਲਾ, ਚਾਰ ਵਾਲਾ, ਅਲਮੀਰਾ ਦੇਖ ਲਓ ਵੀਰੇ, ਚਾਰ ਵਿੰਡੋ, ਟੂ ਵਿੰਡੋ, ਜਿੱਦਾਂ ਦਾ ਵੀ ਤੁਹਾਨੂੰ ਘਰ 'ਚ ਲੋੜੀਂਦਾ ਸਮਾਨ ਚਾਹੀਦਾ, ਉਹ ਤੁਸੀਂ ਬਾਈ ਹੋਰਾਂ ਕੋਲੇ ਆ ਕੇ ਫੁੱਲ ਡਿਸਕਾਊਂਟ ਤੇ ਫੁੱਲ ਡਿਸਕਾਊਂਟ ਤੇ ਸਮਾਨ ਲੈ ਸਕਦੇ ਹੋ। ਨਾਮ ਹੀ ਦੇਖ ਲਓ ਡਿਸਕਾਊਂਟ ਸਟੋਰ, ਵੀ ਛੋਟ ਤੇ ਆਪਾਂ ਚੀਜ਼ਾਂ ਦੇਣੀਆਂ। ਕੁਰਸੀਆਂ ਲੈ ਕੇ ਕਿੰਨੀ ਮਰਜ਼ੀ ਕੁਆਂਟੀਟੀ 'ਚ ਵੀਰੇ, ਕਿੰਨੀਆਂ ਤੁਹਾਨੂੰ ਚਾਹੀਦੀਆਂ, ਘਰ ਬੈਠੇ ਮੰਗਾ ਸਕਦੇ ਹੋ। ਆਲ ਇੰਡੀਆ ਡਿਲੀਵਰੀ ਆ। ਬੁਢਲਾਡਾ ਸ਼ਹਿਰ ਆ ਤੇ ਮਾਲਕ ਹੋਰੇ ਆਪਣੇ ਨਾਲ ਰਹਿਣਗੇ। ਆ ਦੇਖੋ ਤੁਸੀਂ।
ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਈ ਸਟੱਡੀ ਟੇਬਲ ਆ ਗਈ।
ਠੀਕ ਹੈ ਜੀ।
ਅਲੱਗ-ਅਲੱਗ ਰੇਟ ਦਾ ਹੀ, ਹਜ਼ਾਰ ਰੁਪਏ ਤੋਂ ਸਟੱਡੀ ਟੇਬਲ ਆਪਣੇ ਕੋਲ ਸਟਾਰਟ ਹੋ ਜਾਣਾ ਜੀ।
ਹਜ਼ਾਰ ਰੁਪਏ ਤੋਂ?
ਹਾਂ ਜੀ।
ਠੀਕ ਹੈ।
ਨੌ ਸੌ ਨੜਿੰਨਵੇਂ ਰੁਪਏ ਤੋਂ। ਤੇ ਬਾਕੀ ਆਪਣੇ ਕੋਲ ਆ ਗਈ ਸਾਰੀ ਚੇਅਰ।
ਚੇਅਰਾਂ ਆ ਗਈਆਂ। ਚੇਅਰਾਂ 'ਚ ਦੇਖ ਲਓ ਬਾਈ, ਬਹੁਤ ਕੁਆਲਿਟੀ ਦੀਆਂ ਚੇਅਰਾਂ ਵੀ ਪਈਆਂ। ਸਟੱਡੀ ਟੇਬਲ ਹੋ ਗਏ ਚੌਦਾਂ ਸੌ ਨੜਿੰਨਵੇਂ। ਬਾਈ ਕਹਿੰਦਾ ਘੱਟ ਤੋਂ ਘੱਟ ਆਪਣੇ ਕੋਲੇ ਨੌ ਸੌ ਨੜਿੰਨਵੇਂ ਰੁਪਏ ਤੋਂ ਸਟੱਡੀ ਟੇਬਲ ਸ਼ੁਰੂ ਹੋ ਕੇ ਹਾਈਐਸਟ ਜਿੰਨਾ ਤੁਸੀਂ ਲੈਣਾ ਚਾਹੁੰਦੇ ਹੋ ਉਹ ਮਿਲ ਜੂਗਾ।
ਹਾਂ।
ਲਾਸਟ ਬਾਈ ਕਿੰਨੇ ਪ੍ਰਾਈਸ ਤੱਕ ਸਟੱਡੀ ਟੇਬਲ?
ਜੇ ਸਟੱਡੀ ਟੇਬਲ ਆਪਾਂ ਨੇ ਲਾਸਟ ਲੈਣਾ ਜੀ, ਆਪਣੇ ਕੋਲ ਪਿਆ ਗਾ ਜੀ ਤਿੰਨ ਹਜ਼ਾਰ ਤੱਕ ਦਾ ਪਿਆ ਹੈ, ਜਿਹੜਾ ਬਾਜ਼ਾਰ 'ਚ ਆਪਣਾ ਕੋਲ ਤਕਰੀਬਨ ਸੱਤ ਅੱਠ ਹਜ਼ਾਰ ਰੁਪਏ ਦਾ ਮਿਲਦਾ ਜੀ।
ਠੀਕ ਹੈ ਵੀਰੇ।
ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਬੈੱਡ, ਬਾਕਸ ਬੈੱਡ ਆ ਗਈ।
ਹਾਂਜੀ।
ਇਹ ਸਿਰਫ ਆਪਣੇ ਕੋਲ ਮਿਲ ਜੂਗਾ ਤੁਹਾਨੂੰ ਉਣੰਜਾ ਸੌ ਨੜਿੰਨਵੇਂ ਰੁਪਏ ਦਾ। ਇਹਦੇ ਨਾਲ ਦੋ ਬੈੱਡ ਸੈੱਟ ਸੈਟਿੰਗਾਂ ਬਿਲਕੁਲ ਫ੍ਰੀ ਦਵਾਂਗੇ।
ਠੀਕ ਹੈ ਵੀਰੇ।
ਹਾਂ, ਉਸ ਤੋਂ ਬਾਅਦ ਆਪਣੇ ਕੋਲ ਆ ਹਾਂ
ਸਸਤਾ ਬੈੱਡ ਸ਼ਾਇਦ ਹੀ ਕੋਈ ਦੇਵੇ ਵੀਰੇ ਪੰਜ ਹਜ਼ਾਰ ਦਾ ਕੋਈ ਇੱਥੇ।
ਏਸੀ ਆ ਗਿਆ ਜੀ ਆਪਣੇ ਕੋਲ ਗੋਦਰੇਜ ਦਾ।
ਦੇ। ਠੀਕ ਹੈ ਵੀਰੇ।
ਚੌਂਤੀ ਪੈਂਤੀ ਹਜ਼ਾਰ ਰੁਪਏ ਦਾ ਮਾਰਕੀਟ ਪ੍ਰਾਈਸ ਹੈ ਜੀ ਇਹਦਾ।
ਹਾਂਜੀ।
ਬਿਲਕੁਲ ਨਵੀਂ ਮੈਨੂਫੈਕਚਰਿੰਗ ਹੋਊਗੀ।
ਹਾਂਜੀ।
ਕੋਪਰ ਦਾ ਹੋਊਗਾ, ਤਰਵੰਜਾ ਸੌ ਕੂਲਿੰਗ ਕਪੈਸਿਟੀ ਦਾ ਹੋਊਗਾ।
ਹੂੰ।
ਸਿਰਫ ਆਪਾਂ ਇਹ ਤੁਹਾਨੂੰ ਦੇ ਦਾਂਗੇ ਉਨੱਤੀ ਹਜ਼ਾਰ ਛੇ ਸੌ ਨੜਿੰਨਵੇਂ ਰੁਪਏ ਦਾ ਜੀ।
ਉਨੱਤੀ ਹਜ਼ਾਰ ਤੇ ਸੱਤ ਸੌ ਦਾ ਮੰਨ ਲਓ ਤੁਸੀਂ।
ਹਾਂ, ਉਨੱਤੀ ਹਜ਼ਾਰ ਸੱਤ ਸੌ ਦਾ ਦੇ ਦਾਂਗੇ। ਇਹਦੇ ਨਾਲ ਆਪਾਂ ਇੱਕ ਬੀਨ ਬੈਗ ਬਿਲਕੁਲ ਫ੍ਰੀ ਦੇ ਦਾਂਗੇ।
ਠੀਕ ਹੈ ਵੀਰੇ।
ਹਾਂ।
ਟੇਬਲ ਆ ਗਈ। ਹੋਰ ਹੋਰ ਤਰ੍ਹਾਂ ਦੇ ਆ ਗਏ।
ਇਹ ਸਟੱਡੀ ਟੇਬਲ ਹੋਰ ਆ ਗਏ ਹਨਾ। ਹੂੰ
ਤੇ ਇਸ ਤੋਂ ਬਾਅਦ ਐਲ ਈ ਡੀ ਦੇ ਨੀਚੇ ਰੱਖਣ ਵਾਲੇ ਤੇ ਆਪਣੇ ਕੋਲ ਆ ਗਏ ਐਲ ਈ ਡੀ ਪੈਨਲ ਛੋਟੇ, ਜਿਹੜੇ ਆਪਾਂ ਐਲ ਈ ਡੀ ਦੇ ਨੀਚੇ ਰੱਖ ਦਿੰਦੇ। ਇਹ ਆਪਣੇ ਕੋਲ ਤੇਰਾਂ ਸੌ ਰੁਪਏ ਤੋਂ ਸਟਾਰਟਿੰਗ ਹੈ ਜੀ।
ਹੂੰ ਇਹ ਤੇਰਾਂ ਸੌ ਤੋਂ ਸਟਾਰਟਿੰਗ ਆ।
ਹਾਂ, ਇਸ ਤੋਂ ਬਾਅਦ ਆਪਣੇ ਕੋਲ ਪਲਾਸਟਿਕ ਸਟੂਲ ਆ ਗਏ।
ਠੀਕ ਆ। ਹਾਂਜੀ ਬਾਈ।
ਤੁਸੀਂ ਐ ਲਾ ਲਓ ਮੇਰਾ weight ਸੱਤਰ ਕਿਲੋ ਹੈ ਜੀ।
ਅੱਛਾ ਬਾਈ।
ਆਹ ਸਾਢੇ ਤਿੰਨ ਸੌ ਰੁਪਏ ਦਾ ਸਟੂਲ ਆ ਪਲਾਸਟਿਕ ਦਾ।
ਸਾਢੇ ਤਿੰਨ ਸੌ ਦਾ।
ਹਾਂ, ਲੋਕ ਕਹਿੰਦੇ ਨਹੀਂ ਕੁਆਲਿਟੀ ਨਹੀਂ ਹੁੰਦੀ, ਰੇਟ ਕਿਉਂ ਘੱਟ ਨੇ, ਡਿਸਕਾਊਂਟ ਦੇ ਜਾਂਦੇ ਨੇ ਇੰਨੇ ਹੈਵੀ ਹੈਵੀ।
ਹੂੰ
ਆਹ ਚੈੱਕ ਕਰ ਲਓ ਤੁਸੀਂ,
ਹੂੰ ਸਾਢੇ ਤਿੰਨ ਸੌ ਦਾ ਸਟੂਲ ਆ ਗਿਆ, ਫੁੱਲ ਹੈਵੀ ਆ ਬਾਈ, ਕੋਈ ਚੱਕਰ ਨਹੀਂ ਬਾਈ ਕਹਿੰਦਾ ਜਿਵੇਂ ਮਰਜ਼ੀ ਉੱਪਰ ਚੜ੍ਹ ਕੇ ਜਾਂ।
ਕੁਆਲਿਟੀ ਬਾਰੇ ਕੋਈ ਕੰਪਰੋਮਾਈਜ਼ ਨਹੀਂ ਕਰਦੇ ਵੀਰੇ। ਹਾਂ ਤੁਸੀਂ ਹਾਂ ਹਾਂ ਆਹ ਲਓ ਜੀ, ਪੈਂਤੀ ਸੌ ਰੁਪਏ ਦਾ ਬੈੱਡ ਆ ਸਿਰਫ।
ਹੂੰ ਤੇ ਰੇਟ ਵੀ ਨਹੀਂ ਬਾਈਆਂ ਦੇ ਬਰਾਬਰ ਕੋਈ ਦੇ ਸਕਦਾ ਵੀਰੇ। ਲੈ ਪੈਂਤੀ ਸੌ ਰੁਪਏ ਦਾ ਤਾਂ ਨਾ ਬਾਈ, ਜੇ ਆਪਾਂ ਕਹਿ ਦਈਏ ਦੋ ਮੰਜੇ ਲੈ ਕੇ ਆਉਣੇ ਆ ਤਾਂ ਆਪਾਂ ਨੂੰ ਬਾਜ਼ਾਰ 'ਚ ਮੰਜੇ ਨਹੀਂ ਮਿਲਦੇ, ਬਾਈ ਬੈੱਡ ਦੇ ਦੂ।
ਠੀਕ ਹੈ,
ਪੈਂਤੀ ਸੌ ਰੁਪਏ ਦਾ ਸੈੱਟ ਹੈ ਬਾਈ ਕਹਿੰਦਾ, ਆਰਾਮ ਨਾਲ ਜਿਵੇਂ ਮਰਜ਼ੀ ਉੱਪਰ ਆ ਦੇਖ ਲਓ।
ਤੇ ਇਹਦੇ ਨਾਲ ਵੀ ਦੋ ਬੈੱਡ ਸਾਈਡ ਸੈਟਿੰਗਾਂ ਫ੍ਰੀ ਦੇ ਦਾਂਗੇ ਆਪਾਂ।
ਠੀਕ ਹੈ।
ਤੇ ਇਸ ਤੋਂ ਬਾਅਦ ਆਪਾਂ ਚੇਅਰਾਂ ਆਈਆਂ ਜੀ ਹੋਰ, ਇਹਦੇ ਨਾਲ ਦੀ ਕੁਆਂਟੀਟੀ ਆਪਾਂ ਦੇ ਦਾਂਗੇ ਕਿ ਇੱਕ ਆਪਾਂ ਸੈਂਪਲ ਤੌਰ ਤੇ ਲਾਈ ਹੋਈ ਹੈ ਜੀ, ਜਿੰਨੀ ਕੁਆਂਟੀਟੀ ਚਾਹੀਦੀ ਕਸਟਮਰ ਨੂੰ ਮਿਲ ਜਾਊਗੀ। ਇਸ ਤੋਂ ਬਾਅਦ ਆਪਣੇ ਕੋਲ ਪਲਾਸਟਿਕ ਟੇਬਲ ਆ ਜਾਊਗਾ ਜੀ।
ਵੀ ਜਿੰਨੀਆਂ। ਹਾਂਜੀ ਬਾਈ।
ਪਲਾਸਟਿਕ ਟੇਬਲ ਦੀ ਮਜ਼ਬੂਤੀ ਚੈੱਕ ਕਰ ਲਓ, ਬ੍ਰਾਂਡ ਦਿਖਾ ਦਾਂਗੇ ਜੀ, ਨਾਲੇ ਨੀਲ ਕਮਲ ਦਾ ਹੋਊਗਾ, ਕੋਈ ਦੇਸੀ ਨਹੀਂ ਹੋਊਗਾ।
ਠੀਕ ਠੀਕ ਹੈ।
ਮੈਂ ਕਹਿੰਦਾ ਕੁਆਲਿਟੀ ਪੂਰੀ ਟੌਪ ਦੀ ਹੋਊਗੀ, ਪਲਾਸਟਿਕ ਚੈੱਕ ਕਰ ਲਿਓ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਗਏ ਜੀ ਬੀਨ ਬੈਗ।
ਓਕੇ।
ਇਹ ਸਿਰਫ ਆਪਣੇ ਕੋਲ ਐਂ ਲਾ ਲਓ ਜੀ ਤੁਸੀਂ ਸੱਤ ਸੌ ਰੁਪਏ ਦਾ ਜੀ।
ਅੱਛਾ ਜੀ।
ਨਹੀਂ, ਇਹ ਆਮ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੀ ਵਿਕਣ ਵਾਲੀ ਆਈਟਮ ਆ ਜੀ ਘੱਟੋ ਘੱਟ। ਇਸ ਤੋਂ ਬਾਅਦ ਪਲਾਸਟਿਕ ਵਾਲਾ ਟੇਬਲ ਡਿਸਪੈਂਸਰ ਆ ਗਈ। ਗਰਮੀਆਂ ਦਾ ਸੀਜ਼ਨ ਹੈ, ਹਰ ਇੱਕ ਬੰਦਾ ਕਹਿੰਦਾ ਦੁਕਾਨਦਾਰ ਠੰਡਾ ਪਾਣੀ।
ਬਲੂ ਸਟਾਰ ਦੇ।
ਹਾਂ, ਬਲੂ ਸਟਾਰ ਦਾ, ਵੋਲਟਸ ਦਾ, ਸਭ ਦਾ ਮਿਲ ਜੂਗਾ। ਇਹ ਸਿਰਫ ਪੰਜ ਹਜ਼ਾਰ ਰੁਪਏ ਦੇ ਮਿਲ ਜੂ।
ਠੀਕ ਹੈ ਜੀ। ਪੰਜ ਹਜ਼ਾਰ ਚ ਡਿਸਪੈਂਸਰ।
ਹਾਂ, ਵਿਦ ਫਰੀਜ਼ਰ ਵਾਲਾ ਜੀ।
ਹੂੰ
ਹਾਂ ਜੀ। ਤੇ ਇਸ ਤੋਂ ਬਾਅਦ ਆਪਣੇ ਕੋਲ ਬੋਸ ਚੇਅਰ ਆ ਗਈਆਂ।
ਬੌਸ ਚੇਅਰਾਂ।
ਇਹ ਤੁਸੀਂ ਇਹਨੂੰ ਐਡਜਸਟੇਬਲ ਕਰ ਸਕਦੇ ਹੋ।
ਓਕੇ ਜੀ।
ਆ ਇਹਦੇ ਜਿਹੜੀ ਬੈਕ ਦਾ ਐਡਜਸਟੇਬਲ ਹੈ ਜੀ, ਇਹ ਤੋਂ
ਅੱਗੇ ਪਿੱਛੇ ਜੇ ਮਰਜ਼ੀ ਵੀ ਕਰ ਸਕਦੇ ਹਾਂ।
ਆ ਇਹ ਤੋਂ ਹਾਰਡ ਸੌਫਟ ਕਰੋ, ਕੁਛ ਕਰੋ ਜੀ ਇਹਨੂੰ ਅੱਗੇ ਪਿੱਛੇ। ਤੇ
ਇਹਦਾ ਕੀ ਪ੍ਰਾਈਸ ਰਹੂਗਾ ਵੀਰੇ ਬੌਸ ਚੇਅਰ ਦਾ?
ਇਹ ਵੈਸੇ ਵੀ ਆਪਾਂ ਉਹ ਜੇ ਤਾਂ ਮੰਨ ਕੇ ਚੱਲੀਏ ਐਕਚੁਅਲ ਪ੍ਰਾਈਸ ਇਹਦਾ ਹੈਗਾ ਚੌਦਾਂ ਹਜ਼ਾਰ ਰੁਪਏ, ਆਪਾਂ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਦੇ ਦਾਂਗੇ।
ਠੀਕ ਹੈ ਵੀਰੇ, ਜੇ ਆਪਾਂ ਕੋਈ ਬਾਜ਼ਾਰ 'ਚ ਉਹ ਕਰਦਾ ਚੌਦਾਂ ਹਜ਼ਾਰ ਪ੍ਰਾਈਸ ਹੈ ਇਹਦਾ, ਪੈਂਹਠ ਸੌ ਰੁਪਏ ਚ ਬਾਈ ਕਹਿੰਦਾ ਆਪਾਂ ਦੇ ਦਾਂਗੇ।
ਹਾਂ, ਚੌਦਾਂ ਹਜ਼ਾਰ ਪ੍ਰਾਈਸ ਹੈ। ਹੂੰ ਕੁਆਂਟੀਟੀ ਜਿੰਨੀ ਮਰਜ਼ੀ ਉਨੀ ਦੇ ਦਾਂਗੇ।
ਠੀਕ ਹੈ ਵੀਰੇ, ਠੀਕ ਹੈ।
ਹਾਂ, ਤੇ ਇਸ ਤੋਂ ਬਾਅਦ ਆਪਾਂ ਪ੍ਰੈਸ ਟੇਬਲ ਆ ਗਈ, ਅਠਾਈ ਸੌ ਰੁਪਏ ਦੇ ਵਿੱਚ ਦੇ ਦਾਂਗੇ। ਪੰਤਾਲੀ ਸੌ, ਚਾਰ ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ ਪ੍ਰੈਸ ਟੇਬਲ, ਆਪਣੇ ਕੋਲ ਸਿਰਫ ਅਠਾਈ ਸੌ ਰੁਪਏ ਦੀ ਰੇਂਜ 'ਚ ਆ ਜੂ।
ਹੂੰ
ਇਸ ਤੋਂ ਬਾਅਦ ਆਪਣੇ ਕੋਲ ਕਿਚਨ ਲਈ ਕੈਬਨੇਟਸ ਆ ਗਈਆਂ।
ਤੇ ਇਸ ਤੋਂ ਬਾਅਦ ਟਰੋਲੀਜ਼ ਆ ਗਈਆਂ। ਇਹ ਮਲਟੀਪਰਪਜ਼ ਯੂਜ਼ਿੰਗ ਹੈ ਜੀ ਇਹਦੀ। ਮੈਂ ਤੁਹਾਨੂੰ ਦਿਖਾਣਾ, ਤੁਸੀਂ ਇੱਧਰੋਂ ਇਹ ਤੇ ਫੋਕਸ ਕਰੋਗੇ ਤਾਂ ਇਹ ਤੁਹਾਨੂੰ ਉਹ ਦਿਖੂਗੀ ਟਰੋਲੀ, ਮਤਲਬ ਰੈਕ ਨੇ।
ਹਾਂਜੀ। ਹੂੰ ਹੂੰ
ਤੇ ਇਧਰੋਂ ਜੇ ਕਿਸੇ ਬੱਚੇ ਨੇ ਰੱਖਣਾ, ਸਟੱਡੀ ਟੇਬਲ ਵੀ ਬਣ ਜੂ ਇਹ।
ਸਟੱਡੀ ਟੇਬਲ ਵੀ ਬਣ ਜੂਗਾ।
ਹਾਂ, ਤੇ ਇਹਨੂੰ ਫੋਲਡ ਏਰੀਆ ਵੀ ਘੱਟ ਜੂ, ਫੋਲਡੇਬਲ ਹੈ।
ਸਹੀ ਹੈ। ਹੂੰ ਤੇ ਇਹਦਾ ਕੀ ਪ੍ਰਾਈਸ ਆ ਬਾਈ?
ਇਹ ਸੈਂਤੀ ਸੌ ਰੁਪਏ ਦੀ ਪੈ ਜੂ ਸਿਰਫ ਆਪਾਂ ਨੂੰ।
ਸੈਂਤੀ ਸੌ ਦੀ।
ਹਾਂ,
ਇਹ ਕਿਹੜੇ ਮਟੀਰੀਅਲ ਚ ਆ ਗਈ ਇਹ?
ਇਹ ਹੁੰਦਾ ਮੈਟਲ ਦਾ ਹੁੰਦਾ ਤੇ ਇੱਧਰ ਹੁੰਦੀ ਵੁਡਨ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂ, ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਆ ਕਲੋਥ ਸਟੈਂਡ।
ਡਿਸਪੈਂਸਰ।
ਇਹ ਸਿਰਫ ਆਪਾਂ ਤੁਸੀਂ ਐਂ ਲਾ ਲਓ ਜੀ, ਐਡਜਸਟੇਬਲ ਹੋ ਜਾਂਦੇ ਨੇ ਦੋਨੋਂ ਸਾਈਡ ਤੋਂ। ਇਹ ਸਿਰਫ ਤੇਰਾਂ ਸੌ ਰੁਪਏ ਚ ਦੇ ਦਾਂਗੇ ਆਹ ਕਲੋਥ ਸਟੈਂਡ ਆਪਾਂ।
ਹੂੰ ਠੀਕ ਹੈ, ਠੀਕ ਹੈ। ਜਿਵੇਂ ਕਿਸੇ ਨੇ ਬਾਈ ਨਵਾਂ ਬਿਜ਼ਨਸ ਸ਼ੁਰੂ ਕਰਨਾ ਆਪਣਾ, ਬਾਈ ਹੋਰਿਆਂ ਤੋਂ ਜਮਾ ਹੋਲਸੇਲ 'ਚ ਰੇਟ ਤੇ ਤੁਸੀਂ ਚੀਜ਼ਾਂ ਲਿਜਾ ਕੇ ਫੁੱਲ ਡਿਸਕਾਊਂਟ ਤੇ ਬਾਈ ਕਹਿੰਦਾ ਆਪਾਂ ਚੀਜ਼ਾਂ ਦੇ ਦਾਂਗੇ।
ਉਹਨੂੰ ਉਹਨੂੰ ਹੋਰ ਡਿਸਕਾਊਂਟ ਕਰ ਦਾਂਗੇ।
ਆਹ ਦੇਖੋ ਤੁਸੀਂ।
ਸੇਫ ਮਿਲ ਜੂ ਜੀ, ਜਿਹੜਾ ਕਸਟਮਰ ਨੂੰ ਸਾਈਜ਼ ਚਾਹੀਦਾ ਉਸ ਸਾਈਜ਼ ਦਾ ਮਿਲ ਜੂਗਾ, ਛੋਟਾ ਵੱਡਾ, ਇਸ ਤੋਂ ਵੀ ਸਾਈਜ਼ ਵੱਡਾ ਮਿਲ ਜੂ।
ਠੀਕ ਹੈ।
ਮੋਪ ਚਾਹੀਦਾ, ਮੋਪ ਮਿਲ ਜਾਣਗੇ, ਬਾਲਟੀ ਵਾਲੇ ਪੋਚੇ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਸਾਰੀ ਆਫਿਸ ਚੇਅਰ ਆ ਗਈ।
ਆਫਿਸ ਚੇਅਰਾਂ ਇਹ ਅਲੱਗ-ਅਲੱਗ ਪ੍ਰਾਈਸ 'ਚ ਆ ਸਾਰੀਆਂ,
ਹਾਂ, ਇਹ ਵੀ ਸਾਰੀ, ਹਾਂ ਜੀ, ਐਮ ਆਰ ਪੀ ਤੋਂ ਪੈਂਹਠ ਪਰਸੈਂਟ ਲੈਸ ਹੈ ਜੀ,
ਐਮ ਆਰ ਪੀ ਤੋਂ ਪੈਂਹਠ ਪਰਸੈਂਟ ਲੈਸ ਚ ਅਲੱਗ-ਅਲੱਗ ਉਸ ਚ ਵੀਰੇ ਆਫਿਸ ਚੇਅਰਾਂ ਆ ਗਈਆਂ।
ਪੈਂਹਠ ਪਰਸੈਂਟ ਲੈਸ ਹੈ। ਹਾਂ, ਉਸ ਤੋਂ ਬਾਅਦ ਮਿਰਰ ਆ ਗਈ,
ਮਿਰਰ ਦੇਖੋ ਕਿੰਨੇ ਘੈਂਟ ਆ ਗਏ ਯਾਰ, ਕਿ ਲਗਜ਼ਰੀ ਮਾਡਲ ਦੇ ਮਿਰਰ ਆ ਗਏ। ਇਹਦਾ ਕੀ ਪ੍ਰਾਈਸ ਆ ਵੀਰੇ?
ਇਹ ਤਿੰਨ ਹਜ਼ਾਰ ਰੁਪਏ ਦਾ ਜੀ।
ਤਿੰਨ ਹਜ਼ਾਰ ਚ। ਠੀਕ ਹੈ।
ਉਸ ਤੋਂ ਬਾਅਦ ਆਪਣੇ ਕੋਲ ਆ ਗਈ ਜਿਵੇਂ ਨੀਲ ਕਮਲ ਦੇ ਟਰੋਲੀਆਂ ਆ ਗਈਆਂ, ਜਿਹੜਾ ਆਪਾਂ ਕਹਿੰਦੇ ਨੇ ਘਰਾਂ 'ਚ ਮੋਸਟਲੀ ਯੂਜ਼ ਹੁੰਦੀਆਂ ਨੇ।
ਹੂੰ ਹੂੰ
ਇਸ ਤੋਂ ਬਾਅਦ ਆਪਣੇ ਕੋਲ ਮੰਦਰ ਆ ਗਏ, ਵੱਡਾ ਮੰਦਰ, ਛੋਟੇ ਸਾਈਜ਼ ਦੇ, ਹਰ ਇੱਕ ਤਰ੍ਹਾਂ ਦਾ ਮੰਦਰ ਮਿਲ ਜੂ।
ਠੀਕ ਆ। ਹੂੰ ਜਾਇਜ਼ ਤੋਂ ਜਾਇਜ਼ ਪ੍ਰਾਈਸ ਦੇ ਵਿੱਚ ਵੀਰੇ, ਜ਼ਿਆਦਾ ਮਹਿੰਗੇ ਨਹੀਂ ਬਿਲਕੁਲ। ਬਾਈ ਕਹਿੰਦਾ ਯਾਰ ਇਹ ਤੋਂ ਘੱਟ ਕੋਈ ਦੇ ਹੀ ਨਹੀਂ ਸਕਦਾ।
ਹਾਂ,
ਸੱਠ ਪਰਸੈਂਟ ਆਫ ਤੇ ਜਮਾ ਬਾਈਆਂ ਨੇ ਲਾ ਰੱਖਿਆ।
ਆਹ ਚੀਜ਼ ਦਿਖਾਣਾ ਹੀ ਮੈਂ ਤੁਹਾਨੂੰ, ਰੋਇਲ ਜੀ ਚੀਜ਼।
ਹਾਂਜੀ
ਇਹ ਚੇਅਰ ਆਪਾਂ ਨੂੰ ਆਪ- ਤਕਰੀਬਨ ਆਸੇ ਪਾਸੇ ਦੇਖਣ ਨੂੰ ਨਹੀਂ ਮਿਲਦੀ ਕਿਸੇ ਉਹਦੇ ਕੋਲੇ ਏਰੀਏ 'ਚ।
ਹਾਂਜੀ।
ਇਹ ਚੀਜ਼ ਆਪਣਾ ਸਿਰਫ ਤਿਹੱਤਰ ਸੌ ਰੁਪਏ ਦੇ ਦਾਂਗੇ।
ਅੱਛਾ ਜੀ,
ਹਾਂ, ਰੋਇਲ ਹੈਗੀ ਸਾਰੀ ਚੀਜ਼, ਇਹ ਸਾਰੀ ਸ਼ੀਸ਼ਮ ਦੀ ਹੈ, ਇਸ ਤੋਂ ਵਧੀਆ ਕੋਈ ਲੱਕੜ ਨਹੀਂ ਆਉਂਦੀ। ਮੰਨ ਲਓ ਆਹ ਜਾਲੀ ਵਾਲੀ ਜੀ, ਓਰੀਜਨਲ ਜਾਲੀ ਹੋਊਗੀ, ਕੋਈ ਕਾਪੀ ਨਹੀਂ ਲੱਗੀ ਹੁੰਦੀ, ਕੋਈ ਕੁਛ ਨਹੀਂ ਹੁੰਦਾ।
ਠੀਕ ਹੈ ਵੀਰੇ।
ਹਾਂ ਜੀ, ਇਸ ਤੋਂ ਬਾਅਦ ਗੇਮਿੰਗ ਟੇਬਲ ਮਿਲ ਜਾਣਗੇ, ਜੇ ਕਿਸੇ ਬੱਚੇ ਨੂੰ ਗੇਮਿੰਗ ਦਾ ਸ਼ੌਂਕ ਹੈ।
ਹੂੰ ਹਾਂਜੀ,
ਲਿਫਟਿੰਗ ਵਾਲਾ ਹੁੰਦਾ, ਉੱਪਰ ਨੀਚੇ ਹੁੰਦਾ ਤੇ ਐਲ ਈ ਡੀ ਲਾਈਟਸ ਵਾਲਾ ਹੁੰਦਾ ਹੈ।
ਠੀਕ ਆ। ਗੇਮਿੰਗ ਟੇਬਲ ਆ ਗਏ ਬੱਚਿਆਂ ਲਈ। ਆ ਦੇਖੋ ਵੀਰੇ, ਬਹੁਤ ਵਧੀਆ ਐਲ ਈ ਡੀ ਲਾਈਟ ਬਾਈ ਕਹਿੰਦਾ ਉੱਪਰ ਲੱਗੀ।
ਹਾਂ,
ਇਹਦਾ ਕੀ ਪ੍ਰਾਈਸ ਰਹੂ ਗੇਮਿੰਗ ਟੇਬਲ ਦਾ?
ਇਹ ਪੰਜ ਹਜ਼ਾਰ ਰੁਪਏ ਦਾ ਰਹੂਗਾ ਜੀ।
ਪੰਜ ਹਜ਼ਾਰ ਚ। ਠੀਕ ਹੈ ਜੀ।
ਹਾਂ,
ਤੇ ਅੱਗੇ ਆਹ ਟੇਬਲ ਵਗੈਰਾ ਆ ਗਏ ਹਨਾ ਵੀਰੇ, ਛੋਟਾ ਟੇਬਲ, ਵੱਡਾ, ਜਿੱਦਾਂ ਦੀ ਮਰਜ਼ੀ ਚੀਜ਼ ਦੋਸਤੋ ਤੁਹਾਨੂੰ ਚਾਹੀਦੀ ਹੈ ਬਾਈ ਹੋਰਾਂ ਕੋਲੇ ਆ ਜਾਓ, ਰੇਟ ਟਰਾਈ ਕਰਕੇ ਆ ਜਾਓ ਤੇ ਬਾਈ ਹੋਰਾਂ ਦੇ ਰੇਟ ਚੈੱਕ ਕਰ ਲਿਓ।
ਤੇ ਬਾਕੀ ਤੁਹਾਨੂੰ ਕਾਫੀ ਟੇਬਲ ਆ ਗਏ।
ਇਹਨਾਂ ਤੋਂ ਸਸਤਾ ਤਾਂ ਮੈਂ ਤਾਂ ਬਾਈ ਅੱਜ ਤੱਕ ਦੇਖਿਆ ਨਹੀਂ, ਨਾ ਹੀ ਬੰਦੇ ਨੇ ਕਿਸੇ ਨੇ ਦੇਣਾ ਇਹਨਾਂ। ਤੇ ਅੱਗੇ ਮਾਲਕ ਹੋਰ ਆਪਾਂ ਨੂੰ ਚੀਜ਼ਾਂ ਦਿਖਾਉਣਗੇ।
ਸ਼ੂ ਸ਼ੂ ਰੈਕ ਦਿਖਾ ਦਿੰਦਾ ਵੀਰੇ, ਮੈਟਲ 'ਚ ਮਿਲ ਜੂਗਾ ਜੀ, ਮੈਟਲ 'ਚ ਮਿਲ ਜੂ ਸ਼ੂ ਰੈਕ, ਵੁਡਨ 'ਚ ਮਿਲ ਜੂ।
ਸ਼ੂਰ ਹੈ, ਲੱਕੜ 'ਚ ਵੀ ਮਿਲ ਜੂ। ਠੀਕ ਹੈ ਜੀ।
ਤੇ ਇੱਕ ਹੋਰ ਚੀਜ਼ ਜਿਹੜੀ ਆਪਾਂ ਕਹਿੰਦੇ ਕਿਚਨ 'ਚ ਰੱਖਣੀ ਹੈ ਜਾਂ ਹੋਰ ਰੱਖਣੀ ਹੈ, ਉਹ ਕੰਪੈਕਟ ਦੀ ਚੀਜ਼ ਹੁੰਦੀ ਹੈ।
ਹੂੰ
ਮਤਲਬ ਆਪਣਾ ਕਿਚਨ ਏਰੀਆ ਇਹੋ ਜਿਹਾ ਹੁੰਦਾ ਕਿ ਲੇਜ਼ੀ ਬੈਠਣਾ ਜਾਂ ਹੋਰ ਖਾ ਬੈਠੇ ਬੈਠ ਕੇ ਖਾਣਾ ਜਾਂ ਹੋਰ, ਉਹਦੇ ਲਈ ਸਭ ਤੋਂ ਬੈਸਟ ਚੀਜ਼ ਹੈ ਇਹ। ਇਹ ਚਾਰ ਸੀਟ ਹੋਊਗਾ ਤੇ ਇਹ ਸਿਰਫ ਐ ਲਾ ਲਓ ਬਹੱਤਰ ਸੌ ਰੁਪਏ ਦੇ।
ਠੀਕ ਹੈ ਵੀਰੇ। ਹੂੰ ਬਹੱਤਰ ਸੌ ਦਾ।
ਹਾਂ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਸਾਡਾ ਪੇਜ ਫੋਲੋ ਕਰਕੇ ਆਊਗਾ, ਉਹਨੂੰ ਦਸ ਪਰਸੈਂਟ ਐਕਸਟਰਾ ਹੋਰ ਆਫਰ ਦੇ ਦਾਂਗੇ।
ਤੁਹਾਡੇ ਪੇਜ ਦਾ ਬਾਈ ਕੀ ਨਾਮ ਆ, ਉਹ ਵੀ ਬੋਲ ਦਿਓ। ਕਿ ਇਹ
ਆਪਣਾ ਡਿਸਕਾਊਂਟ ਸਟੋਰ ਬੁਢਲਾਡਾ ਜੀ, ਡਿਸਕਾਊਂਟ ਬੁਢਲਾਡਾ,
ਡਿਸਕਾਊਂਟ ਸਟੋਰ ਬੁਢਲਾਡਾ ਬਾਈ ਦਾ ਪੇਜ ਆ। ਜੇ ਇਹਨੂੰ ਕੋਈ ਫੋਲੋ ਕਰਕੇ ਆਊ ਬਾਈ ਨੂੰ, ਹੋਰ ਵੀ ਜ਼ਿਆਦਾ ਡਿਸਕਾਊਂਟ ਕਰ ਦੇਣਗੇ ਵੀਰੇ।
ਦਸ ਪਰਸੈਂਟ ਡਿਸਕਾਊਂਟ ਕਰ ਦਾਂਗੇ। ਫੋਲਡਿੰਗ ਬੈੱਡ ਮਿਲ ਜਾਣਗੇ।
ਠੀਕ ਆ ਜੀ।
ਹਾਂ,
ਇਹ ਫੋਲਡਿੰਗ ਬੈੱਡ ਆ ਗਿਆ, ਦੇਖੋ ਦੋਸਤੋ, ਵਾਈਟ ਕਲਰ ਚ ਆ ਗਿਆ।
ਮੈਂ ਤੁਹਾਨੂੰ ਪੇਜ ਵੀ ਦਿਖਾ ਦਿੰਦਾ ਜੀ ਸਾਡਾ।
ਹਾਂਜੀ, ਪੇਜ ਵੀ ਦਿਖਾ ਦਿਓ, ਕੋਈ ਗੱਲ ਨਹੀਂ ਬਾਈ।
ਆਹ ਪੇਜ ਹੈ ਜੀ ਸਾਡਾ।
ਇਹ ਬਾਈ ਹੋਰਿਆਂ ਦਾ ਪੇਜ ਆ ਦੋਸਤੋ। ਜਿਹੜਾ ਇਹ ਭਰਾ ਇਹ ਪੇਜ ਨੂੰ ਫੋਲੋ ਕਰਕੇ ਆਊਗਾ, ਉਹਨੂੰ ਹੋਰ ਵੀ ਲੈਸ ਕਰਕੇ ਸਮਾਨ ਮਿਲ ਜੂ ਵੀਰੇ। ਤੁਸੀਂ ਸਕਰੀਨਸ਼ਾਟ ਦਿਖਾ ਦਿਓ, ਕੋਲੇ ਆ ਕੇ ਪੇਜ ਦਿਖਾ ਦਿਓ ਵੀ ਆਹ ਦੇਖ ਲਓ ਵੀਰੇ, ਪੇਜ ਫੋਲੋ ਆ, ਤੇ ਅੱਗੇ ਆ ਜਾਓ।
ਆਪਾਂ ਨਾ ਹੀ ਹਾਲੀਵੁੱਡ ਮੂਵੀ 'ਚ ਦੇਖਦੇ ਹੁੰਦੇ ਹਾਂ ਜ਼ਿਆਦਾਤਰ ਇਹ ਜਿਹੀਆਂ ਚੀਜ਼ਾਂ, ਇੰਗਲਿਸ਼ ਮੂਵੀ 'ਚ ਮੈਂ ਕਹਿੰਦੀ ਹਾਲੀਵੁੱਡ ਮੂਵੀਆਂ 'ਚ ਆਹ ਇਹ ਟੇਬਲ ਆਪਾਂ ਕਸਟਮਰ ਨੂੰ ਇਹ ਵੀ ਦੇ ਦਾਂਗੇ।
ਹੂੰ ਹੂੰ ਹੂੰ
ਮਤਲਬ ਇਹਦਾ ਰੇਟ ਇੰਨਾ ਕੁ ਜਾਇਜ਼ ਦੇ ਦਾਂਗੇ, ਕਸਟਮਰ ਆਸੇ ਪਾਸੇ ਕਿਤੇ ਟਰਾਈ ਕਰ ਲਈ, ਇਹਦੇ ਨਾਲ ਦੀ ਚੀਜ਼ ਮੈਂ ਇਹਦਾ ਰੇਟ ਤਾਂ ਛੱਡੋ, ਇਹਦੇ ਨਾਲ ਦੀ ਚੀਜ਼ ਵੀ ਨਹੀਂ ਮਿਲਣੀ।
ਇਹ ਇਹ ਕੀ ਪ੍ਰਾਈਸ ਦਾ ਬਾਈ?
ਇਹ ਉਣੰਜਾ ਸੌ ਨੜਿਨਵੇਂ ਦਾ ਪੰਜ ਹਜ਼ਾਰ ਰੁਪਏ ਦਾ ਹੀ ਪਊਗਾ ਮਤਲਬ।
ਆਹ ਦੇਖੋ ਵੀਰੇ, ਹਾਲੀਵੁੱਡ ਫਿਲਮਾਂ 'ਚ ਆਪਾਂ ਇਦਾਂ ਦੇ ਟੇਬਲ ਦੇਖਦੇ ਹਾਂ, ਗੋਰਿਆਂ ਦੀਆਂ ਫਿਲਮਾਂ 'ਚ ਦੇਖ ਲਓ ਦੋਸਤੋ। ਤੇ ਅੱਜ ਬਾਈ ਆਪਾਂ ਨੂੰ ਇਹ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਦੇ ਦੂਗਾ। ਆਹ ਦੇਖੋ ਵੀਰੇ, ਇਹ ਚੇਅਰ ਦੇਖੋ ਤੁਸੀਂ, ਇਹਦੇ ਬਾਰੇ ਕੀ ਜਾਣਕਾਰੀ ਹੈ ਬਾਈ ਆਪਣੀ?
ਹੁਣ ਦੇਖਣ 'ਚ ਹਰੇਕ ਕਸਟਮਰ ਸਾਡੇ ਨੂੰ ਆ ਕੇ ਕਹਿੰਦਾ ਜੀ ਇਹ ਕੁਰਸੀ ਮੈਨੂੰ ਲੱਗਦਾ ਘੱਟੋ ਘੱਟ ਸਾਨੂੰ ਪੰਜਾਹ ਤੋਂ ਸੱਠ ਬੰਦੇ ਨੇ ਕਹਿਤਾ, ਬਹੁਤ ਸੇਲ ਕਰਤੀ ਅਸੀਂ ਇਹ ਚੇਅਰ।
ਹਾਂਜੀ, ਅੱਛਾ ਜੀ।
ਉਹ ਆ ਕੇ ਕਹਿੰਦਾ ਜੀ ਇਹ ਸੱਤ ਅੱਠ ਹਜ਼ਾਰ ਰੁਪਏ ਦੀ ਲੱਗਦੀ ਹੈ ਚੇਅਰ ਸਾਨੂੰ, ਪਰ ਇਹ ਚੇਅਰ ਸਿਰਫ ਤੇਈ ਸੌ ਰੁਪਏ ਦੀ ਹੈ।
ਹੂੰ ਤੇਈ ਤੇ ਤੇਈ ਸੌ ਰੁਪਏ ਚ ਬਾਈ ਕਹਿੰਦਾ ਚੇਅਰ ਦੇ ਦਾਂਗੇ। ਬਾਜ਼ਾਰ ਦਾ ਰੇਟ ਜੇ ਚੈੱਕ ਕਰੋਗੇ ਤਾਂ ਸੱਤ ਅੱਠ ਹਜ਼ਾਰ ਰੁਪਏ ਰੇਟ ਆ ਬਾਈ ਕਹਿੰਦਾ ਇਹ ਚੇਅਰ ਦਾ। ਹੂੰ ਇਹ ਦੇਖੋ ਵੀਰੇ, ਪਰਸੈਂਟ ਤੱਕ ਆਫ ਦੇ ਦੋਗੇ ਜ਼ਿਆਦਾ ਤੋਂ ਜ਼ਿਆਦਾ ਬਾਈ?
ਆਪਣਾ ਅਪ ਟੂ ਅੱਸੀ ਪਰਸੈਂਟ ਹੈ ਜੀ, ਕਿਸ ਤੇ ਅੱਸੀ ਪਰਸੈਂਟ ਹੈ, ਕਿਸ ਤੇ ਘੱਟ ਹੈ, ਕਿਸ ਤੇ ਵੱਧ ਹੈ ਜੀ।
ਠੀਕ ਆ।
ਉਸ ਹਾਂ ਹਾਂ ਜੀ, ਆਓ ਦਿਖਾਈ।
ਸਟੋਰ ਦੇ ਵਿੱਚ ਆਪਾਂ ਦਿਖਾ ਦਈਏ ਇੱਕ ਵਾਰੀ ਸੱਜਣਾ ਨੂੰ। ਆਹ ਦੇਖੋ ਸਟੋਰ ਵੀਰੇ ਤੁਸੀਂ।
ਜੇ ਕਿਸੇ ਬੰਦੇ ਨੇ ਨਵਾਂ ਕੰਮ ਸ਼ੁਰੂ ਕਰਨਾ ਜੀ, ਸਾਡੇ ਤੋਂ ਖੁਦ ਮਾਲ ਲੈ ਆ ਸਕਦਾ ਨਵਾਂ ਕੰਮ ਸ਼ੁਰੂ ਕਰਨ ਵਾਸਤੇ ਵੀ।
ਹਾਂ ਬਾਈ, ਆਹ ਦੇਖੋ ਬਾਈ, ਸਟੋਰ ਭਰਿਆ ਪਿਆ ਫੁੱਲ ਸਮਾਨ ਦਾ। ਸ਼ਹਿਰ ਬੁਢਲਾਡਾ ਆ ਗਿਆ ਬਾਈ, ਰੋਡ ਦੇ ਉੱਪਰ ਜਮਾ।
ਤਿੰਨ
ਤੇ ਨੰਬਰ ਬਾਈ ਹੋਰਿਆਂ ਦੇ ਸਕਰੀਨ ਦੇ ਉੱਪਰ ਚੱਲੀ ਜਾਂਦੇ ਆ।
ਤੇ ਤੇ ਨੰਬਰ ਦੋ ਤੇ ਵੀਰੇ ਸਾਡੇ ਕੋਲ ਆਲ ਇੰਡੀਆ ਡਿਲੀਵਰੀ ਹੁੰਦੀ ਹੈ। ਜਿਵੇਂ ਹੁਣ ਸਾਡੇ ਕੋਲ ਜਾ ਰਿਹਾ ਬੰਗਲੌਰ, ਕਰਨਾਟਕਾ, ਦਿੱਲੀ, ਹੈਦਰਾਬਾਦ, ਆਪਣਾ ਜਮਨਾ ਨਗਰ, ਲੁਧਿਆਣਾ, ਫਰੀਦਕੋਟ, ਬਠਿੰਡਾ, ਬਹੁਤ ਜਗ੍ਹਾ ਤੇ ਮਾਲ ਜਾ ਰਿਹਾ।
ਠੀਕ। ਹਾਂਜੀ। ਠੀਕ ਹੈ ਜੀ।
ਤੇ ਅਸੀਂ ਹਾਂ ਹੋਲਸੇਲ ਵੀ ਕਰਦੇ ਆ ਵੀਰੇ ਅਸੀਂ ਨਾਲ ਨਾਲ, ਰਿਟੇਲ ਦੇ ਨਾਲ ਨਾਲ ਹੋਲਸੇਲਿੰਗ ਵੀ ਹੈਗੀ ਹੈ।
ਜਿੱਥੇ ਮਰਜ਼ੀ ਬੈਠਾ ਬੰਦਾ ਮੰਗਾ ਸਕਦਾ। ਠੀਕ ਹੈ ਜੀ। ਇਹ ਦੇਖੋ ਵੀਰੇ ਸਟੋਰ ਫੁੱਲ ਕੁਆਲਿਟੀ, ਫੁੱਲ ਜਮਾ ਟੌਪ ਅਪ ਸਟੋਰ ਹੋਇਆ ਪਿਆ। ਜਿੰਨਾ ਮਰਜ਼ੀ ਤੁਸੀਂ ਸਮਾਨ ਖਰੀਦ ਸਕਦੇ ਹੋ ਹੋਲਸੇਲ ਰੇਟ ਤੇ। ਆਲ ਇੰਡੀਆ ਡਿਲੀਵਰੀ ਆ। ਬਾਈ ਕਹਿੰਦਾ ਜਿੰਨੀ ਮਰਜ਼ੀ ਕੁਆਂਟੀਟੀ 'ਚ ਜਿਹੜਾ ਸਮਾਨ ਚਾਹੀਦਾ ਉਹ ਸਾਨੂੰ ਆਰਡਰ ਕਰਕੇ ਅੱਸੀ ਪਰਸੈਂਟ ਆਫ ਤੇ ਆਪਾਂ ਬਾਈ ਕਹਿੰਦਾ ਚੀਜ਼ਾਂ ਦੇ ਦਾਂਗੇ। ਤੇ ਜਿਹੜੇ ਸੱਜਣਾ ਨੇ ਕੋਲੇ ਆਉਣਾ, ਇੱਥੇ ਆ ਜਿਓ, ਬੁਢਲਾਡਾ ਰੋਡ ਦੇ ਬਿਲਕੁਲ ਉੱਪਰ, ਜਦੋਂ ਆਪਾਂ ਬ੍ਰਿਜ ਭਿੱਖੀ ਤੋਂ
ਭਿੱਖੀ ਭਿੱਖੀ ਰੋਡ, ਬੁਢਲਾਡਾ ਜੀ, ਸ਼ੂਗਰ ਮਿਲ ਦੇ ਬਿਲਕੁਲ ਸਾਹਮਣੇ, ਨੇੜੇ ਰਿਲਾਇੰਸ ਪੰਪ ਜੀ।
ਹਾਂ ਹਾਂਜੀ ਹਾਂਜੀ ਸੋ ਠੀਕ ਹੈ ਜੀ, ਠੀਕ ਹੈ।
ਵਾਲਾ ਲੈਣਾ ਜੀ ਕਿਸੇ ਨੇ, ਛੇ ਹਜ਼ਾਰ ਦਾ ਮਿਲ ਜੂਗਾ ਜੀ।
ਚਾਰ ਕੁਰਸੀਆਂ ਵਾਲਾ ਠੀਕ ਹੈ ਵੀਰੇ।
ਦੋ ਚੇਅਰਾਂ ਨਾਲ ਸੈੱਟ ਹੀ ਹੋਊਗੀ, ਅਲੱਗ-ਅਲੱਗ ਰੇਟ ਹੋਣਗੇ ਹਰ ਇੱਕ ਦੇ।
ਵੀ ਹਾਂ ਹਾਂ, ਜਿਹੜੀ ਜਿਹੜੀ ਚੀਜ਼ ਲੈਣੀ ਆ ਉਹਦਾ ਅਲੱਗ-ਅਲੱਗ ਸਿਸਟਮ ਦਾ ਰੇਟ ਹੋਊਗਾ।
ਹਾਂ, ਕਾਫੀ ਘੱਟ ਰੇਟ ਤੇ ਮਿਲ ਜੂ ਜੀ, ਬਾਜ਼ਾਰ ਨਾਲੋਂ ਚੈਲੰਜ ਰੇਟ ਹੋਣਗੇ ਸਾਡੇ।
ਠੀਕ ਆ, ਬਾਜ਼ਾਰ 'ਚ ਕੋਈ ਦੇ ਨਹੀਂ ਸਕਦਾ ਇਦੋਂ ਸਸਤਾ।
ਹਾਂ ਜੀ, ਬਾਜ਼ਾਰ 'ਚ ਕੀ ਆਪਣੇ ਪੰਜਾਬ 'ਚ ਨਹੀਂ ਹੋਣਾ ਸਸਤਾ ਜੀ, ਇੰਨਾ ਸਸਤਾ ਇਹਨਾਂ। ਜਿਵੇਂ ਹੁਣ ਡਬਲ ਡੋਰ ਅਲਮਾਰੀ ਹੈ ਜੀ ਆਪਣੇ ਕੋਲੇ, ਇਹ ਪੰਤਾਲੀ ਸੌ ਰੁਪਏ ਦੀ ਹੈ ਸਿਰਫ, ਸਿਰਫ ਪੰਤਾਲੀ ਸੌ ਰੁਪਏ ਦੀ ਜੀ।
ਠੀਕ ਹੈ ਵੀਰੇ। ਹਾਂਜੀ ਬਾਈ। ਸਿਰਫ ਪੰਤਾਲੀ ਸੌ ਰੁਪਏ ਦੀ।
ਤੇ ਚੁਤਾਲੀ ਸੌ ਨੜਿਨਵੇਂ।
ਠੀਕ ਆ ਬਾਈ।
ਤੇ ਇਹਦਾ ਤੁਸੀਂ ਚੈੱਕ ਕਰ ਲਓ ਮਟੀਰੀਅਲ ਜੀ,
ਹੂੰ
ਕੋਈ ਕਹਿ ਦੇ ਕੋਈ ਮਟੀਰੀਅਲ 'ਚ ਕਮੀ ਹੈ ਤਾਂ ਦੇਖ ਸਕਦਾ। ਤੇ ਇਹਦੇ ਨਾਲ ਆਪਾਂ ਇੱਕ ਬੈੱਡ ਸਾਈਡ ਸੈੱਟੀ ਬਿਲਕੁਲ ਫ੍ਰੀ ਦੇ ਦਾਂਗੇ,
ਆਪਾਂ ਇਹਦੇ ਨਾਲ
ਬੈੱਡ ਸਾਈਡ ਸੈੱਟੀ ਬਿਲਕੁਲ ਫ੍ਰੀ ਦੇ ਦਾਂਗੇ।
ਠੀਕ ਹੈ ਜੀ।
ਇਸ ਤੋਂ ਬਾਅਦ ਆਪਣੇ ਕੋਲ ਚਾਰ ਪੱਲੇ ਵਾਲੀ ਅਲਮਾਰੀ ਆ ਗਈ ਜੀ।
ਹਾਂਜੀ ਬਾਈ। ਇਹ ਦੇਖੋ ਦੋਸਤੋ, ਚਾਰ ਪੱਲਿਆਂ ਵਾਲੀ ਅਲਮਾਰੀ ਆ ਗਈ। ਇਹਦਾ ਪ੍ਰਾਈਸ ਕੀ ਹੈ ਬਾਈ?
ਇਹਦਾ ਪ੍ਰਾਈਸ ਹੈਗਾ ਸੱਤ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਜੀ।
ਅੱਛਾ,
ਇਹਦੇ ਨਾਲ ਆਪਾਂ ਇੱਕ ਬੈੱਡ ਸਾਈਡ ਸੈੱਟੀ ਤੇ ਇੱਕ ਬੀਨ ਬੈਗ ਬਿਲਕੁਲ ਫ੍ਰੀ ਦੇ ਦਾਂਗੇ।
ਠੀਕ ਹੈ ਵੀਰੇ।
ਹਾਂ ਜੀ, ਚਾਰ ਪੱਲੇ ਵਾਲੀ ਆ ਗਈ ਜੀ।
ਇਹ ਚਾਰ ਪੱਲਿਆਂ ਵਾਲੀ ਆ ਗਈ, ਸੱਤ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਇਹਦਾ ਰੇਟ ਆ ਗਿਆ, ਹੈ ਨਾ ਜੀ?
ਹਾਂ ਜੀ, ਹਾਂ ਜੀ। ਤੇ ਬਾਕੀ ਵੀਰੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਆਹ ਡਾਈਨਿੰਗ ਟੇਬਲ ਹੋਰ ਵੀ ਬਹੁਤ ਤਰ੍ਹਾਂ ਦਾ ਪਿਆ ਆਪਣੇ ਕੋਲੇ।
ਠੀਕ ਹੈ। ਹੂੰ ਹਾਂਜੀ,
ਇਸ ਟਾਈਮ ਜਿਹੜਾ ਆਪਾਂ ਨੇ ਡਿਸਪਲੇ ਕੀਤਾ ਹੋਇਆ, ਆਹ ਕੀਤਾ ਹੋਇਆ, ਤੇ ਹੋਰ ਵੀ ਬਹੁਤ ਪਿਆ ਸਟਾਕ ਇਸ ਦਾ।
ਠੀਕ ਹੈ, ਠੀਕ ਹੈ। ਸਟਾਕ ਬਹੁਤ ਪਿਆ ਵੀ ਆਪਾਂ ਉਹ ਇੰਨੀਆਂ ਚੀਜ਼ਾਂ ਕਵਰ ਹੀ ਨਹੀਂ ਕਰ ਸਕਦੇ ਜੇ ਆਪਾਂ।
ਹਾਂ ਹਾਂ।